ਐਮਨਾਬਾਦ ਦਾ ਫੌਜਦਾਰ ਹੈ ਜਸਪਤ ਰਾਏ, ਲਖਪਤ ਰਾਏ ਦਾ ਭਰਾ, ਜਿਹੜਾ ਨੇੜੇ ਪਿੰਡਾਂ ਦੇ ਵਿੱਚ ਮਾਮਲਾ ਉਗਰਾਹ ਰਿਹਾ ਔਰ ਜਿਹੜੇ ਨਹੀਂ ਮਾਮਲਾ ਦੇ ਪਾਉਂਦੇ ਉਹਨਾਂ ਦੇ ਕੋਲੋਂ ਧੱਕੇ ਦੇ ਨਾਲ ਤਰੱਦਦ ਕਰਕੇ, ਜ਼ੁਲਮ ਕਰਕੇ ਵੀ ਉਹਨਾਂ ਦੇ ਕੋਲੋਂ ਮਾਮਲਾ ਉਗਰਾਉਂਦਾ। ਖੁਖਰਾਨ ਨਾਮ ਦੇ ਇੱਕ ਪਿੰਡ ਵਿੱਚ ਬੈਠਾ, ਜਿੱਥੇ ਇਹਨੂੰ ਇਹ ਖਬਰ ਮਿਲਦੀ ਹੈ ਕਿ ਆਪਣੇ ਇਲਾਕੇ ਦੇ ਵਿੱਚ ਕੁਝ ਸਿੱਖ ਆਏ ਨੇ। ਕਿੱਥੇ ਆਏ ਨੇ? ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ, ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ, ਉਸ ਅਸਥਾਨ ਤੇ ਆਏ ਨੇ, ਉੱਥੇ ਬੈਠੇ ਨੇ, ਲੰਗਰ ਪਕਾ ਰਹੇ ਨੇ। ਇਹਨੇ ਸੁਨੇਹਾ ਭੇਜਿਆ ਕਿ ਇੱਥੋਂ ਉੱਠ ਕੇ ਚਲੇ ਜਾਓ। ਸਿੱਖਾਂ ਨੇ ਕਿਹਾ, ਜਸਪਤ ਰਾਏ, ਸਾਡਾ ਤੇਰੇ ਨਾਲ ਕੋਈ ਝਗੜਾ ਨਹੀਂ ਹੈ, ਨਾ ਤੇਰੇ ਨਾਲ ਕੋਈ ਦੁਸ਼ਮਣੀ ਹੈ। ਤੂੰ ਤੇ ਆਪ ਭਾਵੇਂ ਉੱਚੇ ਅਹੁਦੇ ਤੇ ਬੈਠਾ ਹੈ, ਪਰ ਇਸ ਸਮੇਂ ਇੱਕ ਗੁਲਾਮ ਕੌਮ ਦਾ ਬੰਦਾ ਹੈ। ਇਸ ਕਰਕੇ ਅਸੀਂ ਲੰਗਰ ਪ੍ਰਸ਼ਾਦਾ ਪਕਾ ਰਹੇ ਹਾਂ, ਪਕਾਵਾਂਗੇ, ਛਕਾਂਗੇ ਤੇ ਚਲੇ ਜਾਵਾਂਗੇ। ਜਸਪਤ ਰਾਏ ਨੇ ਆਪ ਖੁਖਰਾਨ ਤੋਂ ਤੁਰਿਆ, ਐਮਨਾਬਾਦ ਦੀ ਧਰਤੀ ਤੇ ਆਉਂਦਾ। ਸਿੱਖਾਂ ਨੂੰ ਆਹਮੋ ਸਾਹਮਣੇ ਹੋ ਕੇ ਕਹਿਣ ਲੱਗਾ, ਕਹਿੰਦਾ ਵੀ ਤੁਹਾਡੀ ਇੰਨੀ ਹਿੰਮਤ ਕਿ ਤੁਸੀਂ ਮੇਰੇ ਇਲਾਕੇ ਦੇ ਵਿੱਚ ਆਣ ਕੇ, ਮੇਰੇ ਇਲਾਕੇ ਵਿੱਚ ਆਣ ਕੇ ਤੇ ਐਦਾਂ ਲੰਗਰ ਛਕੋ, ਲੰਗਰ ਪਕਾਓ, ਤੇ ਉੱਤੋਂ ਜੇ ਮੈਂ ਹੁਕਮ ਭੇਜਿਆ ਵੀ ਮੇਰੇ ਇਲਾਕੇ ਤੋਂ ਬਾਹਰ ਹੋ ਜਾਓ ਤੇ ਮੈਨੂੰ ਜਵਾਬ ਦਿਓ। ਸਿੱਖਾਂ ਨੇ ਫਿਰ ਕਿਹਾ ਕਿ ਜਸਪਤ ਰਾਏ, ਅਸੀਂ ਤੇਰੇ ਨਾਲ ਲੜਨਾ ਨਹੀਂ ਚਾਹੁੰਦੇ, ਇਸ ਕਰਕੇ ਅਸੀਂ ਤੈਨੂੰ ਕਹਿੰਦੇ ਆ ਭਾਈ ਵੀ ਤੂੰ ਚਲਿਆ ਜਾ, ਅਸੀਂ ਪ੍ਰਸ਼ਾਦਾ ਛਕਾਂਗੇ, ਚਲੇ ਜਾਵਾਂਗੇ। ਇਹਨੇ ਦੋ ਸ਼ਬਦ ਕਹੇ। ਇੱਕ ਕਹਿਣ ਲੱਗਾ ਵੀ ਹੁਣ ਚਲੇ ਕਿੱਦਾਂ ਜਾਓਗੇ, ਜੇ ਇੱਥੇ ਆਏ ਜੇ ਤੇ ਆ ਜਿਹੜੇ ਇੰਨੇ ਕੇਸ ਤੁਸੀਂ ਵਧਾਏ ਜੇ, ਇਹਨਾਂ ਕੇਸਾਂ ਦੇ ਰੱਸੇ ਵੱਟ ਕੇ, ਇਹਨਾਂ ਨੂੰ ਮੁੰਨ ਕੇ ਰੱਸੇ ਵੱਟ ਕੇ ਲਾਹੌਰ ਭੇਜਾਂਗਾ। ਇੱਕ ਇਹ ਗੱਲ ਕਹੀ ਜਿਹੜੀ ਸਿੱਖਾਂ ਨੂੰ ਬੜੀ ਚੁਭੀ। ਦੂਜੀ ਇਹਨੇ ਗੱਲ ਕਹੀ, ਕਹਿਣ ਲੱਗਿਆ ਮੈਨੂੰ ਖੌਰੇ ਤੁਸੀਂ ਪਛਾਣਿਆ ਨਹੀਂ ਚੰਗੀ ਤਰ੍ਹਾਂ, ਮੈਂ ਜਸਪਤ ਰਾਏ ਆਂ, ਲਖਪਤ ਰਾਏ ਦਾ ਭਰਾ। ਉਹ ਲਖਪਤ ਰਾਏ ਜਿਹਨੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਵਾ ਕੇ ਤੇ ਲਾਹੌਰ ਲਿਜਾ ਕੇ ਤੇ ਬੰਦ-ਬੰਦ ਕਟਵਾਇਆ ਸੀ, ਤੇ ਉਸੇ ਤਰ੍ਹਾਂ ਹੁਣ ਤੁਹਾਡਾ ਵੀ ਮੈਂ ਬੰਦ-ਬੰਦ ਕਟਵਾਵਾਂਗਾ। ਹੁਣ ਭਾਈ ਮਨੀ ਸਿੰਘ ਦੀ ਸ਼ਹਾਦਤ ਦੀ ਯਾਦ ਵੀ ਤਾਜ਼ਾ ਹੋ ਗਈ। ਦੂਜਾ ਕੇਸਾਂ ਬਾਰੇ ਇਹੋ ਜਿਹੇ ਅਪਸ਼ਬਦ ਕਹੇ। ਇੱਥੇ ਇੱਕ ਛੋਟੀ ਜਿਹੀ ਝੜਪ ਹੁੰਦੀ ਹੈ, ਸਿੱਖਾਂ ਦੇ ਨਾਲ ਇਹਦੀ ਝੜਪ ਹੁੰਦੀ ਹੈ।
ਉਸ ਝੜਪ ਦੇ ਵਿੱਚ ਇਹਦੀ ਫੌਜ ਪਛਾਂ ਨੂੰ ਦੌੜ ਗਈ। ਸਿੱਖਾਂ ਨੇ ਫਿਰ ਵੀ ਉੱਥੋਂ ਅੱਗੇ ਨੂੰ ਚੱਲਣਾ ਜਾਰੀ ਰੱਖਿਆ। ਅਗਲੇ ਦਿਨ ਬੱਦੋ ਕੀ ਗੁਸਾਈਆਂ ਇੱਕ ਪਿੰਡ ਪੈ ਜਾਂਦਾ ਨਾਲ ਹੀ, ਉੱਥੇ ਉੱਥੇ ਸਿੱਖ ਬੈਠੇ ਨੇ। ਸਿੱਖਾਂ ਨੂੰ ਨਹੀਂ ਸੀ ਲੱਗਦਾ ਵੀ ਹੁਣ ਇੱਕ ਵਾਰੀ ਮਾਰ ਖਾ ਕੇ ਜਸਪਤ ਰਾਏ ਦੁਬਾਰਾ ਆਏਗਾ, ਪਰ ਇਹ ਦੁਬਾਰਾ ਉੱਥੇ ਆਇਆ। ਉੱਥੇ ਫਿਰ ਜਦੋਂ ਹੁਣ ਜੰਗ ਸ਼ੁਰੂ ਹੋਈ, ਉਸ ਸਮੇਂ ਨਿਭਾਹੂ ਸਿੰਘ ਨਾਮ ਦੇ ਗੁਰੂ ਕੇ ਸਿੱਖ ਨੇ ਆਪਣੀ ਤਲਵਾਰ ਮੂੰਹ 'ਚ ਪਾਈ, ਦੰਦਾਂ 'ਚ ਲੈ ਕੇ ਹਾਥੀ, ਜਿਹੜੇ ਹਾਥੀ ਤੇ ਸਵਾਰ ਹੋ ਕੇ ਬੈਠਾ ਸੀ, ਉਸ ਹਾਥੀ ਦੇ ਪਿੱਛੋਂ ਦੀ ਹਾਥੀ ਦੀ ਪੂਛ ਫੜ ਕੇ ਉਹ ਹਾਥੀ ਤੇ ਚੜ ਗਿਆ। ਤਲਵਾਰ ਦੇ ਨਾਲ ਉਹਨੇ ਜਸਪਤ ਰਾਏ ਦਾ ਸਿਰ ਸੀ ਜਿਹੜਾ ਉਹ ਧੜ ਤੋਂ ਵੱਖ ਕਰ ਦਿੱਤਾ। ਧੜ ਉੱਤੇ ਤੜਫਦਾ ਰਹਿ ਗਿਆ, ਸਿਰ ਥੱਲੇ ਡਿੱਗ ਪਿਆ। ਹੁਣ ਜਦੋਂ ਮੁਖੀ ਮਾਰਿਆ ਗਿਆ, ਫੌਜ ਵੀ ਦੌੜ ਗਈ ਸਾਰੀ ਦੀ ਸਾਰੀ।